ਬਾਈ ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਅਸੀਂ ਆਏ ਹਾਂ ਜ਼ਿਲ੍ਹੇ ਬਰਨਾਲੇ 'ਚ, ਤੁਹਾਨੂੰ ਜਾਗਦੇ ਜੁਗਨੂ ਮੇਲਾ ਜੀ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ ਜੀ, ਦਿਖਾਉਣੇ ਜੀ। ਆਹ ਆ ਗਿਆ ਜੀ ਜਾਗਦੇ ਜੁਗਨੂ ਮੇਲਾ।
ਸਭ ਤੋਂ ਸੌਖਾ ਜਿਹੜਾ ਕੰਮ ਆ, ਬਹੁਤ ਉਹ ਬਾਕੀ ਦਾ ਫਰਕ ਹੈਗਾ। ਇਹ ਤਾਂ ਇਹ ਹੈ ਕਿ ਸਾਡਾ ਜਿਹੜੀ ਕੈਨੇਡਾ ਨੇ ਆਪਣੇ ਜਿਹੜਾ ਆਪਣਾ ਡਾਟਾ ਹੈ, ਉਹ ਇਹ ਕਹਿੰਦੇ ਆ ਵੀ ਐਵਰੇਜ 12 ਸਾਲ।
ਬਾਈ ਦੇਖ ਸਕਦੇ ਹੋ ਮੇਲਾ ਜਾਗਦੇ ਜੁਗਨੂ, ਠੀਕ ਹੈ, ਇਹ ਐਂਟਰੀ ਕਰ ਰਹੇ ਤੇ ਤੁਹਾਨੂੰ ਸਾਰੇ ਇਸਮੇਂ ਲੱਗੇ ਹੋਏ ਆ।
ਚਲੋ ਵੀ ਐਵਰੇਜ ਹੈਗਾ।
ਆ ਗਏ ਜੀ
ਘੱਟ ਫਿੱਟ ਹੁੰਦੇ ਨੇ।
ਬੂਟੇ ਡੋਡੀ ਸਾਰੇ ਤਰ੍ਹਾਂ ਦੇ।
ਪਰ ਇਹ ਹੈਗਾ, ਸੋ ਤੁਹਾਨੂੰ ਇਹ ਮੰਨ ਨਹੀਂ ਜਾਣਾ ਚਾਹੀਦਾ ਕਿ ਤੁਹਾਨੂੰ ਪਤਾ ਨਹੀਂ, ਪਰ ਜੇ ਤੁਹਾਨੂੰ ਪਤਾ ਵੀ ਤੁਹਾਡੇ ਕੋਲ ਸਕਿੱਲ ਹੈਗੀ, ਉਹ ਕਰੋ।
ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਹੈ ਤਾਂ ਬਹੁਤ ਸਾਰੀਆਂ ਖਬਰਾਂ ਅਸੀਂ ਸੁਣ ਰਹੇ ਹਾਂ ਕਿ ਤਮਾਮ ਤਰ੍ਹਾਂ ਦੀਆਂ ਨੈਗੇਟਿਵ ਖਬਰਾਂ ਦਾ ਅੱਜ ਕੱਲ੍ਹ ਬੋਲਬਾਲਾ ਮੀਡੀਆ ਤੋਂ ਕਿ ਗੈਂਗ ਵਾਰ ਦੇ ਵਿੱਚ ਮੁੰਡੇ ਫਸੇ ਹੋਏ ਨੇ ਜਾਂ ਉੱਥੇ ਹਾਰਟ ਅਟੈਕ ਆ ਰਿਹਾ, ਉੱਥੇ ਇੱਕਦਮ ਮੌਤਾਂ ਹੋ ਰਹੀਆਂ। ਇਹ ਸਾਰੀਆਂ ਗੱਲਾਂ ਸਾਨੂੰ ਇੱਥੇ ਪੰਜਾਬ ਬੈਠਿਆਂ ਨੂੰ ਚਿੰਤਾ।
ਵੀ ਸਾਰੇ ਤਰ੍ਹਾਂ ਦੇ ਜੀ ਆ, ਦੇਖ ਸਕਦੇ ਹੋ ਬਾਈ।
ਇਹਦਾ ਕੀ ਕਾਰਨ ਦੇਖਦੇ ਹੋ ਕਿ ਤੁਸੀਂ ਇਸ ਦੌਰ ਦੇ ਵਿੱਚ ਉੱਥੇ ਇਹੋ ਜਿਹਾ ਕੋਈ ਸੁਣਨ ਨੂੰ ਮਿਲ ਰਿਹਾ ਕਿ ਹੁਣ ਸਾਨੂੰ ਬੱਚੇ ਨਹੀਂ ਇਸ ਮੁਲਕ ਭੇਜਣੇ ਚਾਹੀਦੇ
ਮੋਟੀ ਰੋਟੀ, ਘਿਓ।
ਇਹ ਜਿਹੜੀ ਸਮੱਸਿਆ ਵਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਸਰਕਾਰ
ਬਾਈ ਜੀ ਕਹਿੰਦੇ ਦਵਾਈ ਦਿੰਦੇ ਨੇ ਜੀ।
ਇਹਦੇ 'ਚ ਵੀ ਪਹਿਲੀ ਗੱਲ ਤਾਂ ਇਹਦੇ 'ਚ ਇਹ ਹੈ ਕਿ ਬੇਸਿਕਲੀ ਇਸ ਟਾਈਮ ਦੇ ਉੱਪਰ ਕੈਨੇਡਾ ਇੱਕ ਡੈਪਥ ਦੇ ਟੌਪਿਕ ਆ ਕਿ ਮੀਡੀਆ ਬਾਇਸ ਹੈ। ਆਪਾਂ ਨੂੰ ਖਬਰਾਂ ਨੇ ਜਿਹੜੀਆਂ ਉਹ ਇੱਕ ਮਤਲਬ ਵੀ ਆਪਣੀ ਅੱਖ ਦਾ ਬਾਇਸ ਕੀ ਹੁੰਦਾ ਕਿ ਆਪਾਂ ਇੱਕ ਨਵੀਂ ਨਵੀਂ ਮਾਡਲ ਗੱਡੀ ਇੱਕ ਦਿਨ ਦੇਖ ਲਈ ਤਾਂ ਆਪਾਂ 5 ਸਾਲ ਦੇਖਦੇ ਹਾਂ, ਉਹ ਤੋਂ ਪਹਿਲਾਂ ਆਪਾਂ ਨੋਟ
ਵਾਹ ਵਾਹ ਬਾਈ ਜੀ, ਬੁੱਕ ਦੇਖ ਸਕਦੇ ਹੋ,
ਮੀਡੀਆ ਬਾਇਸ ਵਿੱਚ ਬਹੁਤ
ਮੈਂ ਥੋੜੇ ਨੂੰ ਮੌਕਾ ਕਰਦਾ।
ਬੁੱਕਾਂ ਸਾਰੇ ਤਰ੍ਹਾਂ ਦੀਆਂ
ਪਿੱਛੇ ਜਿਹੇ ਇੱਕ ਧਾਰਨਾ ਬਣੀ ਪੰਜਾਬ ਦੇ ਵਿੱਚ ਕਿ ਵਿੱਚ ਐਕਸੀਡੈਂਟ ਦੀ ਸਮੱਸਿਆ ਹੋਣ ਤੇ
ਦੇਖ ਸਕਦੇ ਹੋ, ਬੁੱਕ ਸਾਰੇ ਤਰ੍ਹਾਂ ਦੀਆਂ ਇਹਨਾਂ ਇੱਥੇ ਉਪਲਬਧ ਹਨ ਜਾਗਦੇ ਜੁਗਨੂ 'ਚ, ਦੇਖ ਸਕਦੇ ਹੋ।
ਸੋ ਕੈਨੇਡਾ ਨਾਲ ਕੋਈ ਜਿਹੜੀ ਜੁੜੀ ਹੋਈ ਖਬਰ ਹੈ, ਉਹ ਬਹੁਤ ਰਿਪੀਟ ਹੁੰਦੀ ਹੈ। ਤੁਹਾਨੂੰ ਸੋਸ਼ਲ ਮੀਡੀਆ ਤੇ ਮਤਲਬ ਕਿ ਉਹਦੀ ਕਲਿੱਕ ਬੇਟ ਆ, ਉਹਦੇ ਤੋਂ ਬੰਦਾ ਜਿਹੜਾ ਖਬਰ ਪਾਉਣ ਵਾਲਾ ਉਹਨੂੰ ਉਹ ਇਹ ਇੱਕ ਕਾਈਂਡ ਆਫ ਓਵਰਆਲ ਉਹ ਆ। ਤਾਂ ਬਾਕੀ ਜੇ ਆਪਾਂ ਗੈਂਗ ਵਾਰ ਦੀ ਗੱਲ ਕਰੀਏ ਕੈਨੇਡਾ ਦੇ ਵਿੱਚ, ਤਾਂ ਦੇਖੋ ਕੈਨੇਡਾ ਪਰਫੈਕਟ ਕੰਟਰੀ, ਪੰਜਾਬ ਨਾਲੋਂ ਵੱਧ ਉੱਥੇ ਨਾਲ ਆਇਡੈਂਟੀਫਾਈ ਕਰਦੇ ਨੇ, ਉਹਨਾਂ ਦਾ ਇੱਕ ਆਪਦਾ ਆਪਦਾ ਸੋਸ਼ਲ ਸਟਰਕਚਰ।
ਸਾਰੀਆਂ ਬੁੱਕ ਦੀ ਦੁਕਾਨਾਂ ਜੀ ਸਾਰੀਆਂ
ਦੂਜੀ ਗੱਲ, ਜਿੱਥੇ ਤੱਕ ਗੈਂਗਵਾਰ ਦੀ ਗੱਲ ਆ, ਓਵਰਆਲ ਜਿਹੜਾ ਸਾਰਾ ਸਿਨੈਰੀਓ ਆ, ਮੈਨੂੰ ਇਹ ਲੱਗਦਾ ਵੀ ਇੱਥੇ ਵੀ ਤੇ ਉੱਥੇ ਵੀ ਪੰਜਾਬ ਦਾ ਯੂਥ ਜਿਹੜੀਆਂ ਚੀਜ਼ਾਂ ਨੂੰ ਸੈਲੀਬ੍ਰੇਟ ਕਰ ਰਿਹਾ, ਉਹ ਜੁੜੀਆਂ ਹੋਈਆਂ ਨੇ ਤੇ ਉਹ ਗਲਤ ਚੀਜ਼ਾਂ ਨੂੰ ਸੈਲੀਬ੍ਰੇਟ ਕਰ ਰਿਹਾ ਆਪਣੇ ਵਾਸਤੇ, ਗੱਡੀਆਂ, ਵੱਧ ਪੈਸਾ, ਇਹ ਚੀਜ਼ਾਂ ਮੈਟਰ ਕਰਦੀਆਂ ਨੇ ਮਤਲਬ ਯੂਥ ਵਾਸਤੇ।
18 ਨੰਬਰ ਦੁਕਾਨ। ਬਾਈ ਜਿਹਨੇ ਵੀ ਬੁੱਕਸ ਲੈਣੀ ਆ, ਉਹ ਮੇਲੇ ਤੋਂ ਲਿਜਾ ਸਕਦੇ ਆ ਜੀ।
ਗਾਣਿਆਂ ਤੋਂ ਉਹਨਾਂ ਨੂੰ ਗਲੋਰੀਫਾਈ ਕੀਤਾ ਜਾਂਦਾ, ਹਥਿਆਰਾਂ ਦੀ ਗੱਲ ਉਹ ਤੁਹਾਨੂੰ ਗੋਰਿਆਂ ਦੇ ਜਿਹੜੇ ਜਵਾਕ ਨੇ ਬਹੁਤ ਗੋਰਿਆਂ ਦੇ ਮੈਕਡੋਨਲਡ
ਇਹ ਵੀ ਤੁਸੀਂ ਆਪ ਹੀ ਹੱਥੀਂ ਤਿਆਰ ਕੀਤੇ?
ਹਾਂਜੀ, ਇਹ ਲੇਜ਼ਰ ਮਸ਼ੀਨ ਦੇ ਉੱਪਰ MDF board ਨੂੰ
ਤੇ ਜਾਂ ਕਿਤੇ ਮਤਲਬ ਜਦੋਂ ਉਹ
ਨਵੇਂ ਟਾਈਮ ਪੀਸ ਦੀ ਲੋਕ ਨਵਾਂ।
ਕੱਟਿਆ ਜਾਂਦਾ ਹੈ ਤੇ ਫਿਰ ਅਕ੍ਰੈਲਿਕ ਕੱਟ ਕੇ ਇਹਦੇ ਤੇ ਅਕ੍ਰੈਲਿਕ ਮਟੀਰੀਅਲ ਹੈ, ਵੁਡਨ ਹੈ।
ਕੰਮ ਕਰਦੇ ਮਿਲ ਜਾਣਗੇ। ਪੰਜਾਬੀਆਂ ਜਿਹਦੇ ਕੋਲ ਗੱਡੀ ਨਹੀਂ ਹੁੰਦੀ, ਫਿਰ ਉਹ ਤਰੀਕਾ ਲੱਭ ਲੈਂਦਾ ਉਹ ਗੱਡੀ ਨੂੰ।
ਬੋਰਡ ਨੂੰ ਕੱਟ ਕੇ
ਉਹ ਇਹ ਵੀ ਉਹ ਹੈ ਕਿ ਹਾਂ, ਉਹ ਖਬਰਾਂ ਉਹ ਆਪਣੀਆਂ ਤੋਂ ਬਾਕੀ ਜਿੱਥੋਂ ਤੱਕ ਮਤਲਬ ਹਾਰਟ ਅਟੈਕ ਵਾਲੀ ਗੱਲ ਆ, ਦੇਖੋ ਸਟ੍ਰੈਸ ਵਾਲੀ ਗੱਲ ਆ, ਉਹ
16 ਨੰਬਰ ਦੁਕਾਨ ਜੀ, ਸੱਲੇ ਦੇਖ ਸਕਦੇ ਹੋ। ਨਾਮ ਵੀ ਲਿਖਦਾ ਬਾਈ।
ਆਪਣੇ ਕੋਲ ਤਾਂ ਵੱਡਾ ਕਰਾ ਦਿੰਦੇ ਆਪਾਂ।
ਪਲੱਸ 2 ਵਾਲੇ ਜਵਾਕ ਨੇ, ਉਹਨਾਂ ਦੇ ਤੁਸੀਂ 20 ਤਰ੍ਹਾਂ ਦੀਆਂ
ਸੱਲੇ ਆ ਜੀ ਸੱਲਾ।
ਇਹ ਕੈਮੀਕਲ ਹੈ ਵੀਰੇ ਅਲੱਗ।
ਖਬਰਾਂ ਪਾ ਉਹ ਬਹੁਤ ਸਟ੍ਰੈਸ, ਪਰ ਜਿਹੜਾ ਦੂਜਾ ਪਾਸੇ ਇਹ ਹੈ ਵੀ ਖਬਰਾਂ ਤੋਂ ਤਾਂ ਕੁੜੀਆਂ ਦੇ ਵਿੱਚ ਬਹੁਤ ਘੱਟ ਤੇ ਇਹਦੇ 'ਚ ਦੇਖੋ ਵੀ ਉਹ ਖਬਰ ਉਵੇਂ ਕਈ ਵਾਰੀ ਆਪਣੇ ਸਾਹਮਣੇ ਨਹੀਂ ਆਉਂਦੀ, ਹਰ ਕਿਸੇ ਨੂੰ ਹਾਰਟ ਅਟੈਕ ਕੀਤਾ ਜਾਂ ਕਹਿ ਦਿੱਤਾ ਜਾਂਦਾ।
ਬੁੱਕਸ ਜ਼ਿਆਦਾ ਜੀ ਇੱਥੇ ਪੜ੍ਹਨ ਨੂੰ, ਜਿਹਨੇ ਬੰਦਾ ਸ਼ੌਂਕ ਰੱਖਦਾ ਪੜ੍ਹਨ ਦਾ, ਉਹ ਇੱਥੋਂ ਲਿਜਾ ਸਕਦੇ ਬੁੱਕਸ।
ਨਸ਼ੇ ਦਾ ਕਾਫੀ ਵੱਡਾ ਰੋਲ ਹੈਗਾ। ਕੈਨੇਡਾ ਮੈਂ ਪਹਿਲਾਂ ਕਿਹਾ ਵੀ ਕੋਈ ਪਰਫੈਕਟ ਸੁਸਾਇਟੀ ਨਹੀਂ ਹੈਗੀ, ਕੋਈ ਸਪੋਰਟਸ ਪਰਫੈਕਟ ਨਹੀਂ ਹੁੰਦਾ, ਉੱਥੇ ਵੀ ਆਪਣੀਆਂ ਪ੍ਰੋਬਲਮਸ ਨੇ।
ਜਾਗਦੇ ਜੁਗਨੂੰ 18 ਨੰਬਰ ਦੁਕਾਨ ਜੀ।
ਸੋ ਨਸ਼ਾ ਕਿਸੇ ਨਾਲ ਸਾਂਝੀ ਨਹੀਂ ਕਰਦੇ। ਸੋ ਆਪਣੇ ਕੋਲੇ ਕੋਈ ਉਹਦਾ ਇਹ ਹੈ ਨਹੀਂ ਕਿ ਹੋਇਆ ਕੀ ਹੈ, ਪਰ ਹਾਂ, ਪਰ ਮਤਲਬ ਜਿੱਥੇ
ਤਾਂ ਬਹੁਤ ਸਾਰੀਆਂ ਕਿਆਸਰਾਈਆਂ ਵੀ ਹੋ ਸਕਦੀਆਂ ਸੰਗਤ ਦੇ ਵਿੱਚ ਜਾਂਦੇ ਨੇ ਤਾਂ ਜ਼ਿਆਦਾਤਰ ਉਹ ਮਤਲਬ ਵੱਡੀਆਂ ਗੱਡੀਆਂ ਵੱਲ ਲਿਵ ਹੁੰਦੇ ਨੇ, ਉਹਨਾਂ ਨੂੰ ਅਟਰੈਕਸ਼ਨ ਹੁੰਦੀ ਹੈਗੀ, ਤਾਂ ਫਿਰ ਉਹ ਈਜ਼ੀਲੀ ਅਵੇਲੇਬਲ ਹੈ ਮੇਰੇ ਖਿਆਲ ਨਾਲ, ਜਿੰਨਾ ਮੈਨੂੰ ਪਤਾ ਉੱਥੇ ਕਿ ਉਹ ਕਿਸ਼ਤਾਂ ਤੇ ਸਾਰਾ ਕੁਝ ਲੈ ਲੈਂਦੇ ਨੇਗੇ। ਫਿਰ ਬਾਅਦ ਦੇ ਵਿੱਚ ਅਗਰ ਉਹਨਾਂ ਦਾ ਕ੍ਰੈਡਿਟ ਸਕੋਰ ਵੀ ਖਰਾਬ ਹੁੰਦਾ ਤਾਂ ਉਹਨਾਂ ਨੂੰ ਹੋਰ ਸਮੱਸਿਆਵਾਂ, ਤਮਾਮ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਉਹ ਪੱਕੇ ਹੋਣ ਦੇ ਵਿੱਚ ਚਾਹੇ ਉਹ ਆਪਦਾ ਘਰ ਲੈਣ ਦੇ ਵਿੱਚ।
ਜ਼ਿਲ੍ਹਾ ਬਰਨਾਲੇ ਦਾਣਾ ਮੰਡੀ ਚ ਹੈ ਜੀ।
ਤਾਂ ਬੱਚੇ ਨੂੰ ਜਾਣ ਸਾਰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਬਣਦਾ? ਪੇਰੈਂਟਸ ਵੀ ਸਾਡੇ ਨਾਲ ਜੁੜੇ ਹੋਏ ਨੇਗੇ ਕਿ ਉਹਨਾਂ ਦਾ ਬੱਚਾ ਵਧੀਆ ਸੰਗਤ ਦੇ ਵਿੱਚ ਜਾਵੇ ਤੇ ਇਹੋ ਜਿਹੀਆਂ ਮੁੱਢਲੀਆਂ ਗੱਲਾਂ ਕਿਹੜੀਆਂ ਨੇ ਕਿ ਉਹ ਆਪਣਾ ਪੈਰਾਂ ਤੇ ਛੇਤੀ ਹੋ ਸਕੇ, ਕਿਉਂਕਿ ਮੈਂ ਤੁਸੀਂ ਦੱਸ ਰਿਹਾ ਸੀ ਸਵੇਰੇ ਮੈਨੂੰ ਕਿ ਜਿਹੜਾ ਸਾਡਾ ਦੌਰ ਸੀ, ਜਿਹੜੀ ਸਾਡੀ ਪੀੜ੍ਹੀ ਸੀ, ਅਸੀਂ ਗਏ ਉੱਥੇ, ਟਾਈਮ ਲਿਆ, ਫਿਰ ਸੈੱਟ ਹੋਏ, ਫਿਰ ਆਪਣੀਆਂ ਗੱਡੀਆਂ ਘਰ ਬਣਾਏ। ਪਰ ਜਿਹੜਾ ਇੱਥੋਂ ਜਾ ਰਿਹਾ ਹੈਗਾ ਬੱਚਾ, ਉਹਦੇ ਕੋਲ ਇੰਨੀ ਸਮਝ ਨਹੀਂ। ਤੁਸੀਂ ਪਹਿਲਾਂ ਹੀ ਵਾਰ-ਵਾਰ ਦੱਸ ਰਹੇ ਹੋ ਕਿ ਪਲੱਸ 2 ਲੈਵਲ ਤੇ ਜੋ ਜਾਂਦਾ ਗਾ ਤਾਂ ਉਹ ਸਾਰੇ ਟੀਚਰ ਦੇ ਵਿੱਚ ਫੜ ਕੇ ਜਾਂਦਾ। ਤਾਂ ਪੇਰੈਂਟਸ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਕਿ ਉਹਨਾਂ ਦਾ ਬੱਚਾ ਜਿਹੜਾ ਸਹੀ ਪਾਸੇ ਜਾਵੇ, ਸਹੀ ਦਿਸ਼ਾ ਦੇ ਵਿੱਚ ਜਾਵੇ, ਤਾਂ ਕਿ ਉਹ ਅੱਗੇ ਇੱਕ ਜਿਹੜਾ ਇੱਕ ਕੰਸਿਸਟੈਂਟ ਪੇਸ ਤੇ ਜਿਹੜਾ ਅੱਗੇ ਵਧੇ?
ਦੇਖ ਸਕਦੇ ਸਾਈਕਲ ਛੋਟੇ ਛੋਟੇ। ਬਹੁਤ ਹੀ ਚੀਜ਼ਾਂ ਦੇਖਣ ਵਾਲੀਆਂ ਜੀ ਮੇਲੇ 'ਚ।
ਜੀ, ਸੋ ਇਹਦੇ 'ਚ ਇਹ ਦੌਰ ਦਾ ਕਾਫੀ ਫਰਕ ਪੈ ਗਿਆ। ਜਦੋਂ ਅਸੀਂ ਗਏ ਸੀ, ਉਦੋਂ ਬੇਸਿਕਲੀ GIC ਨਹੀਂ ਸੀ।
ਟਾਈਮ ਪੀਸ ਕਲੌਕ ਬਹੁਤ ਸੋਹਣੇ ਸੋਹਣੇ ਪਏ ਆ।
GIC ਕੀ ਹੁਣ ਇਹ 10,000 ਡਾਲਰ ਜਦੋਂ ਵੀ ਹੁੰਦਾ ਤਾਂ ਇਕੱਠਾ ਭਰਾ ਲੈਂਦੇ ਆ। ਉਹ ਤੋਂ ਬਾਅਦ ਉਹਦੇ ਤੋਂ ਤੁਹਾਨੂੰ 2-2 ਹਜ਼ਾਰ ਦਿੰਦੇ ਨੇ। ਤਾਂ ਉਹ ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ ਇੱਕ ਵਧੀਆ ਪਲੇਟਫਾਰਮ ਹੈਗਾ, ਕਿਉਂਕਿ ਜਵਾਕ ਉਹ ਤੋਂ ਬਿਨਾਂ ਸਾਰਦੇ ਨਹੀਂ ਤੇ ਪੇਰੈਂਟਸ ਨੂੰ ਇੰਸਟਾਗ੍ਰਾਮ ਦੀ ਜਵਾਕਾਂ ਦੀ ਜ਼ਰੂਰ ਸੁਣ ਰੱਖਣੀ ਚਾਹੀਦੀ ਹੈ।
ਕੀ ਖਿਆਲ ਜੀ ਸ਼ਾਇਦ।
ਧਿਆਨ ਰੱਖਣ ਵਾਲੀ ਗੱਲ ਹੈ ਇਹ ਆ ਵੀ ਜਵਾਕਾਂ ਨੂੰ ਇਸ ਪਾਸੇ ਜਾਣਾ, ਕਈ ਵਾਰੀ ਜਵਾਕ ਨਹੀਂ ਪਤਾ ਲੱਗਣਾ। ਸੋ ਗੱਲ ਕਰਨੀ ਜ਼ਰੂਰੀ ਹੈ ਵੀ ਉਹਨਾਂ ਨੂੰ ਲੱਗੇ ਵੀ ਹਾਂ, ਸਾਡੇ ਪੇਰੈਂਟਸ ਸਾਡੇ ਨਾਲ ਹੀ ਆ, ਸਾਡੇ ਕੋਲ ਹੀ ਆ। ਬਾਕੀ ਉੱਥੇ ਜਿਵੇਂ
ਗਲਾਸ ਜੀ ਭੂਤ ਪੰਨੇ।
ਕਹਿ ਲਓ ਵੀ
ਦੇਖ ਸਕਦੇ ਹੋ ਬੱਚਿਓ, ਅੱਜ ਕੱਲ੍ਹ ਦੇ ਭੂਤ ਪੰਨੇ ਛੋਲਿਆਂ ਦੇ ਵੀ ਹੈ ਜੀ, ਬੱਚੇ ਜੀ।
ਕੰਮ ਤੋਂ ਘਰੇ ਕੰਮ, ਘਰ ਤੋਂ ਕੰਮ ਦਾ ਜਿਹੜਾ ਇਹ ਸਰਕਲ ਆ, ਇਹਨੂੰ ਤੋੜੋ। ਦੂਜਾ ਇੱਕ ਜਿਹੜੀ ਚੀਜ਼ ਆਪਾਂ ਮਿਸ ਕਰਦੇ ਹਾਂ, ਬਹੁਤ ਸੌਖਾ ਉੱਥੇ ਇੰਸ਼ੋਰੈਂਸ ਆ ਜਿਹੜਾ ਉਹ ਮਿਲਦਾ।
ਦਾ ਧਿਆਨ ਰੱਖਣਾ ਬਣਦਾ। ਸਾਡੇ ਕੋਲ ਸਮਾਂ ਬਹੁਤ ਸੀਮਤ ਆ। ਮੈਂ ਚਾਹੁੰਦਾ ਕਿ ਕੋਈ ਸਵਾਲ ਜੇ ਦਰਸ਼ਕਾਂ ਦੇ ਵਿੱਚੋਂ ਕਰਨਾ ਚਾਹੁੰਦਾ ਹੋਵੇ ਅਮਨਦੀਪ ਢਿੱਲੋਂ ਨੂੰ, ਉਹ ਲਾਜ਼ਮੀ ਕਰੇ। ਬਾਈ ਕਰੇ।
ਹਲਦੀ ਹੈ ਜੀ।
ਇਹ ਕੀ ਰੇਟ ਹੈ ਜੀ? ਇਹ 250 ਆ ਵੀਰੇ। ਲੈਣਾ ਇਹ ਦਿਲਾਂ ਦੇ ਲੱਡੂ।
ਖਾ ਕੇ ਦੇਖ ਲਓ, ਆ ਪਏ ਨੇ ਬਾਈ।
ਢਿੱਲੋਂ ਸਾਹਿਬ, ਬਹੁਤ ਸ਼ਾਨਦਾਰ ਗੱਲਬਾਤ ਹੋਈ ਹੈ, ਪਰ ਮੈਨੂੰ ਇਹ ਲੱਗਦਾ ਹੈ ਕਿ ਦੋ ਗੱਲਾਂ ਬੜੀਆਂ ਸਾਡੇ ਸਾਰਿਆਂ ਦੇ ਮਨਾਂ 'ਚ ਹੈਗੀਆਂ, ਪਰ ਇਸ ਮੇਲੇ ਦਾ ਉਦੇਸ਼ ਵੀ ਇਹ ਹੈਗਾ। ਜਦੋਂ ਜੱਟ ਦਾ ਪੁੱਤ, ਤੁਸੀਂ ਕਹਿੰਦੇ ਆ ਵਿਦੇਸ਼ 'ਚ ਤਾਂ ਵਾਲ ਕੱਟਣ ਦੀ ਗੱਲ ਵੀ ਚੱਲ ਰਹੀ ਹੈ, ਉਹ ਵਾਲ ਕੱਟਣ ਲਈ ਵਿਦੇਸ਼ ਦੀ ਧਰਤੀ ਤੇ ਉਹ ਹਰ ਤਰ੍ਹਾਂ ਦਾ ਕੰਮ ਕਰਨ ਲਈ ਰਜ਼ਾਮੰਦ ਹੋ ਜਾਂਦੇ ਆ, ਹਾਲਾਂਕਿ ਮਿਹਨਤ ਤੇ ਐਨਰਜੀ ਉਨੀ ਲੱਗਦੀ ਹੈ ਹਰ ਕੰਮ ਦੇ ਵਿੱਚ।
ਜੀ ਬਾਈ।
ਕੀ ਕਾਰਨ ਸਮਝਦੇ ਆ ਇਸ ਗੱਲ ਦਾ?
ਸੋ
ਮਿਰਚ ਤਾਂ ਇਹਦਾ ਇੰਨੀ ਪੈਦਾਵਾਰ ਆ, ਇਹਦਾ ਝਾੜ ਹੀ ਬਹੁਤ ਆ ਵੀਰੇ, ਇੰਨੀ ਮਿਰਚ ਲੱਗਦੀ, ਨਾ ਕੋਈ ਇਹਨੂੰ ਬਿਮਾਰੀ ਲੱਗਦੀ ਮਿਰਚ।
ਉੱਥੇ ਉਹ ਵਾਕਈ ਦੇਖਣ ਨੂੰ ਮਿਲਦੀ ਹੈ। ਮਤਲਬ ਅਕਸਰ ਇਹ ਹੁੰਦਾ ਵੀ ਜਿਵੇਂ ਤੁਸੀਂ ਬੱਸ 'ਚ ਸਫ਼ਰ, ਜਿੰਨਾ ਸਕਿੱਲ ਦਾ ਕੰਮ ਆ, ਜਿੰਨਾ ਹੱਥ ਦਾ ਕੰਮ ਆ,
ਬੋਕਸ ਆ ਜੀ ਲੱਕੜ ਦੇ ਵਿੱਚ।
ਇੱਥੇ ਕਈ ਵਾਰੀ ਇਹ ਹੁੰਦਾ ਵੀ ਆਪਾਂ ਉਹ ਕੰਮਾਂ ਨੂੰ ਛੋਟੇ ਕੰਮ ਕਹਿ ਇੱਕ ਟਕਾ ਤਾਂ ਹੈ ਨਾ।
53 ਨੰਬਰ ਦੁਕਾਨ ਹੈ ਜੀ, 54 ਨੰਬਰ ਕੱਪੜੇ
ਘੰਟੇ ਵਾਲ ਕੱਟ ਕੇ ਬਾਅਦ ਚ ਇੱਕ ਗੱਡੀ ਦੇ ਵਿੱਚ ਘੁੰਮ ਸਕਦਾ, ਇੱਥੇ ਸ਼ਾਇਦ ਉਹ ਪੋਸੀਬਲ ਨਹੀਂ।
ਪਕੌੜੇ ਹੁੰਦੇ ਹਨ। ਅਚਾਰ ਜੀ ਆ।
ਮੈਨੂੰ ਲੱਗਦਾ ਵੀ ਮੈਂ ਸਹੀ ਬੰਦਾ ਨਹੀਂ ਹੋਊਗਾ ਇਹਦਾ ਪੂਰਾ ਜਵਾਬ ਦੇਣ ਵਾਸਤੇ, ਕਿਉਂਕਿ ਮੈਂ
शुगर के लिए, डायबिटीज के लिए, मोटापा के लिए, थायराइड के लिए, जॉइंट पेन, बॉडी पेन के लिए।
ਠੀਕ ਹੈ ਜੀ। ਦੇਖ ਸਕਦੇ ਦਵਾਈ ਆ।
ਨਹੀਂ ਜੀ, ਇੱਕ ਵਾਰ ਸਹੀ ਹੋ ਜਾਏਗਾ।
ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ ਵੀਰ ਅਮਨਦੀਪ ਢਿੱਲੋਂ ਜੀ। ਤੇ ਸਮੇਂ ਸਮੇਂ ਤੇ ਜਦੋਂ ਵੀ ਤੁਹਾਡਾ ਸਹਿਯੋਗ ਦੀ ਲੋੜ ਪਈ,
ਪਨੀਰੀ ਹੈ ਜੀ ਗੰਢਿਆਂ ਦੀ, ਹਲਦੀ ਆ।
ਬਹੁਤ ਸ਼ੁਕਰੀਆ। ਇਸ ਤੋਂ ਬਿਨਾਂ ਦੇਰੀ ਤੋਂ
ਆਹ ਜੀ ਕੱਚੀ ਹਲਦੀ, ਅੰਬ ਹਲਦੀ ਕਹਿੰਦੇ ਜੀ। ਆਹ ਦੇਸੀ ਹੈ ਜੀ।
100 ਰੁਪਏ ਕਿਲੋ ਆ ਬਾਈ ਜੀ।
ਤੇ ਗਰਮ ਮਸਾਲਾ ਜੀ।
ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਇਹੋ ਜਿਹੇ ਮੇਰੇ ਵੀਰਾਂ ਦਾ, ਕਿਸਾਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੋ ਸਕੇ।
ਅਚਾਰ ਦੀ ਦੁਕਾਨ ਹੈ ਜੀ।
ਇਹ ਜਿਹੜਾ ਕੰਮ ਕਰ ਰਹੇ ਨੇ, ਹੋਰ ਵੀ ਜ਼ਿਆਦਾ ਆਪਦੇ ਹੌਸਲੇ ਦੇ ਨਾਲ ਇਹ ਆਪਣਾ ਕਾਰੋਬਾਰ ਕਰਨ। ਧੰਨਵਾਦ।
ਸਾਡੇ ਦੋਸਤੋਂ ਨੂੰ ਵੀ ਬੇਨਤੀ ਹੈ ਕਿ ਕੁਰਸੀਆਂ ਤੁਹਾਡੇ
ਬਾਈ ਆ ਗਏ ਭੂਤ ਪੰਨੇ, ਜਿਹੜੇ ਅੱਜ ਕੱਲ੍ਹ ਦੇ ਜਵਾਕ ਕਹਿੰਦੇ ਆ, ਦੇਖ ਸਕਦੇ ਹੋ। ਗੱਚਕ ਗੁੜ ਵਾਲੀ ਭੂਤ ਪੰਨੇ। ਆਹ ਦੁੱਧ ਆ ਜੀ, ਕਾੜਿਆ ਹੋਇਆ ਦੁੱਧ। ਕਿੰਨੇ ਦਾ ਗਲਾਸ ਜੀ ਇਹ?
ਇਹ 30 ਰੁਪਏ ਦਾ ਜੀ, ਇਹ 50 ਰੁਪਏ।
ਇਹ 30 ਰੁਪਏ ਦਾ ਗਲਾਸ, 50 ਰੁਪਏ ਦਾ ਮਿੱਟੀ ਦੇ ਭਾਂਡਿਆਂ 'ਚ ਜੀ। ਕਾੜਿਆ ਹੋਇਆ ਦੁੱਧ ਹੁੰਦਾ ਜੀ। ਆਹ ਝੂਲੇ ਆ ਜੀ ਬੱਚਿਆਂ ਦੇ। ਇਹ ਸਾਰੇ ਬਰਨਾਲੇ ਦੇ ਪਿੰਡ ਤੋਂ ਸਾਰਾ। ਆਹ ਗੇਮ ਵਾਲਾ ਹੈਗਾ ਜੀ ਗਾਰਡਨ। ਬਾਲ ਸੁੱਟੀ ਜਾਂਦੇ, ਬਾਲ ਉਹ ਦੇਖ ਸਕਦੇ ਹੋ। ਬਾਈ ਜੀ ਧੰਨਵਾਦ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਦਸ਼ਮੇਸ਼ ਆਟੋ ਵਰਕਸ। ਬਾਕੀ ਤੁਹਾਨੂੰ ਹੋਰ ਵੀ ਨੌਲੇਜ ਵਾਲੀ ਵੀਡੀਓ ਅਪਲੋਡ ਕਰਦੇ ਰਹਾਂਗੇ ਜੀ। ਧੰਨਵਾਦ ਜੀ। ਓਕੇ।